ਜਿਵੇਂ ਹੜ੍ਹ ਪੀੜਤਾਂ ਲਈ ਆਪਾਂ ਫੰਡ ਇਕੱਠਾ ਕਰਿਆ, ਤਾਂ ਉਹਦੇ ਚੋਂ ਵੀ ਕੁਛ ਨਾ ਕੁਛ, ਜੇ ਆਪਾਂ ਉੱਥੇ ਇੰਨੀ ਵਾਟ 200 ਕਿਲੋਮੀਟਰ, 150 ਕਿਲੋਮੀਟਰ ਚੱਲ ਕੇ ਜਾਂਦੇ ਆ, ਤਾਂ ਅੱਜ ਆਪਣੇ ਪਿੰਡ ਦੇ ਵਿੱਚ ਹੀ ਜਦੋਂ ਇਸ ਤਰ੍ਹਾਂ ਦੀ ਕੁਦਰਤੀ ਆਫਤ ਆਈ, ਉਹ ਵੀ ਕੁਦਰਤੀ ਆਫਤ ਹੈ, ਤਾਂ ਉਹਦੇ ਚੋਂ ਜਿਹੜਾ ਹੈਗਾ ਗਾ ਇਸ ਪਰਿਵਾਰ ਦੀ ਹੈ ਜਿਹੜੀ ਮਦਦ ਕੀਤੀ ਜਾਵੇ, ਸੋ ਜਿਹੜਾ ਇਹਨਾਂ ਨੂੰ ਸਹਾਰਾ ਲੱਗ ਸਕੇ।
ਜਿਹੜੀ ਤੁਸੀਂ ਗੱਲ ਕੀਤੀ ਆ, ਮੈਨੂੰ ਲੱਗਦਾ ਬਹੁਤ ਵਧੀਆ ਗੱਲ ਆ ਵੀ ਜਿਹੜੀ ਆਪਾਂ ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਦੇ ਬਹੁਤ ਸਾਰੇ ਇਲਾਕੇ ਆ, ਜੇ ਆਪਾਂ ਉਹਨਾਂ ਦੀ ਮਦਦ ਕਰਨੇ ਆ ਤੇ ਲੱਗਦਾ, ਮੈਂ ਇੱਕ ਸੰਸਥਾ ਦੇ ਮੁਖੀ ਦੀ ਵੀ ਗੱਲ ਸੁਣੀ ਸੀ, ਉਹ ਕਹਿੰਦਾ ਪਿੰਡ ਦੇ ਲੋਕ ਬਾਹਰ ਜਾ ਕੇ ਅਲੱਗ-ਅਲੱਗ ਜਾ ਕੇ ਫੰਡ ਦਿੰਦੇ ਨੇ, ਪਰ ਉਹ ਆਪਦੇ ਪਿੰਡ 'ਚ ਨਹੀਂ ਫੰਡ ਦਿੰਦੇ। ਉੱਥੇ ਕਹਿੰਦੇ ਜੀ ਇਹ ਤਾਂ ਸ਼ਰਾਬ ਪੀਂਦਾ ਜੀ, ਇਹ ਨਸ਼ਾ ਕਰਦਾ ਜੀ, ਇਹ ਕਰਦਾ, ਉਹ ਕਰਦਾ, ਪਰ ਬਾਹਰ ਜਦੋਂ ਪੈਸੇ ਦੇਣ ਜਾਂਦੇ ਉੱਥੇ ਕੁਝ ਨਹੀਂ ਦੇਖਦੇ, ਉੱਥੇ ਦੇ ਦਿੰਦੇ ਆ ਤੇ ਫੋਟੋਆਂ ਵੀ ਪਾਉਂਦੇ। ਲੱਗਦਾ ਵੀ ਪਿੰਡ 'ਚ ਹੀ ਮਦਦ ਕਰਨੀ ਚਾਹੀਦੀ ਹੈ ਜਿਵੇਂ ਤੁਸੀਂ ਕਿਹਾ?
ਨਹੀਂ, ਜ਼ਰੂਰ ਮਦਦ ਕਰਨੀ ਚਾਹੀਦੀ ਹੈ ਜੀ। ਸ਼ਰਾਬ ਪੀਣ ਦਾ ਮਤਲਬ ਨਹੀਂ ਹੁੰਦਾਗਾ। ਹੁਣ ਆਪਾਂ ਦੇਖ ਰਹੇ ਹਾਂ ਸਾਰੀ ਸਥਿਤੀ ਪਰਿਵਾਰ ਦੀ। ਹੁਣ ਆਪਾਂ ਬਾਹਰ ਗਏ ਆ, ਉੱਥੇ ਵੀ ਤਾਂ ਆਪਾਂ ਵੇਖ ਹੀ ਰਹੇ ਹਾਂ, ਆਮ ਮੰਨ ਲਓ ਆਪਣੇ ਪੱਤਰਕਾਰ ਭਰਾ ਜੋ ਆਪਾਂ ਵੀਡੀਓ ਦੇਖ ਰਹੇ ਹਾਂ ਵੀ ਪਾਣੀ ਕਿਸੇ ਹੋਰ ਪਿੰਡ 'ਚ ਆਇਆ ਤੇ ਉਹ ਮੇਰੇ ਵਰਗਾ ਸੌਦਾ ਪੱਤਾ ਲੈ ਕੇ ਜਾਂਦਾ, ਉਹ ਕੋਈ ਹੋਰ 30 ਕਿਲੋਮੀਟਰ ਤੋਂ ਦੂਰ ਬੈਠਾ ਪਾਣੀ ਤੋਂ, ਉਹੀ ਆ ਕੇ ਲੈ ਜਾਂਦਾ। ਉੱਥੇ ਕਿਹੜਾ ਫਿਰ ਆਪਾਂ ਜਮਾਂ ਸਹੀ ਥਾਂ ਤੇ ਹੀ ਪਹੁੰਚਾ ਕੇ ਆਉਣੇ ਆ? ਲੁੱਟ ਖਸੁੱਟ ਤਾਂ ਉੱਥੇ ਵੀ ਹੋ ਰਹੀ ਹੈ। ਆਪਾਂ ਆਪਦੇ ਦਿਲੋਂ ਤਨੋਂ ਮਨੋਂ ਜਦੋਂ ਆਪਾਂ ਸੇਵਾ ਕਰਨੀ ਚਾਹੁੰਦੇ ਆ, ਮੈਨੂੰ ਐਂ ਦੱਸੋ, ਹੁਣ ਇਹਦੇ ਦੋ ਪਸ਼ੂ ਮਰ ਗਏ, ਦੋਨੇ ਜੀ ਬਿਮਾਰ ਰਹਿੰਦੇ ਆ, ਜੇ ਆਪਾਂ ਇਹਨਾਂ ਦੀ ਇਹਦੀ ਮਦਦ ਕਰਾਂਗੇ, ਇਹ ਦਾਰੂ ਦਾ ਡੱਬਾ ਲੈ ਕੇ ਆਊਗਾ ਕਿ ਘਰੇ ਜਵਾਕਾਂ ਵਾਸਤੇ ਦੁੱਧ ਵਾਲਾ ਪਸ਼ੂ ਲੈ ਕੇ ਆਊਗਾ ਕੋਈ ਵੀ ਸਾਡੇ ਜਵਾਰੇ ਦੁੱਧ ਹੋ ਜੇ? ਸੋ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਇੱਕ ਸੁਸਾਇਟੀ ਵੀ ਚਲਾਉਣੇ ਆ, ਦੋਧੀ ਡੇਅਰੀ ਮਿਲਕ ਸਪਲਾਇਰ ਏਕਤਾ ਸੁਸਾਇਟੀ। ਸੋ ਇਹਦਾ ਅੱਜ ਹੀ ਹੁਣ ਪਤਾ ਲੱਗਿਆ ਸੀਗਾ। ਅਸੀਂ ਆਪਦਾ ਉੱਥੇ ਸੁਸਾਇਟੀ ਦੇ ਵਿੱਚ ਗੱਲਬਾਤ ਕਰਕੇ ਹੜ੍ਹ ਪੀੜਤਾਂ ਲਈ ਫੰਡ ਇਕੱਠਾ ਕਰਨਾ ਸੀਗਾ। ਜਦੋਂ ਅਸੀਂ ਕਰਾਂਗੇ, ਉਹਦੇ 'ਚ ਕੁਛ ਨਾ ਕੁਛ ਮਦਦ ਇਸ ਪਰਿਵਾਰ ਦੀ ਵੀ ਕੀਤੀ ਜਾਊਗੀ।
ਸਰਪੰਚ ਸਾਹਿਬ, ਭਾਈ ਸਾਹਿਬ ਨੇ ਬੜੀ ਵਧੀਆ ਗੱਲ ਕਹੀ ਹੈ। ਲੱਗਦਾ ਨਹੀਂ ਵੀ ਜਿਵੇਂ ਆਪਾਂ ਬਾਹਰ ਮਦਦ ਕਰਨੇ ਆ, ਕਰਨੀ ਚਾਹੀਦੀ ਆ, ਆਪਾਂ ਨਹੀਂ ਕਹਿੰਦੇ ਵੀ, ਪਰ ਜੇ ਕੋਈ ਪਿੰਡ 'ਚ ਪੀੜਤ ਹੈਗਾ ਜਿਵੇਂ ਇਸ ਤਰ੍ਹਾਂ ਜਾਂ ਕੋਈ ਹੋਰ ਹੈਗਾ ਵੀ ਉਹ ਪਹਿਲ ਦੇ ਆਧਾਰ ਤੇ ਪਿੰਡ 'ਚ ਵੀ ਕਰਨੀ ਚਾਹੀਦੀ ਹੈ।
ਬਹੁਤ ਸੋਹਣੀ ਗੱਲ ਆਖੀ ਬਾਈ ਜੀ ਨੇ ਵੀ ਜਿਵੇਂ ਅਸੀਂ ਪਹਿਲਾਂ ਹੜ੍ਹ ਪੀੜਤਾਂ ਵਾਸਤੇ ਸਾਰੇ ਪਿੰਡ ਦੇ ਵਿੱਚ ਜਾਣੀ ਕਿ ਉਗਰਾਹੀ ਕੀਤੀ ਹੈ, ਕਿਸੇ ਨੇ ਕਣਕ ਪਾਈ ਹੈ, ਕਿਸੇ ਨੇ ਪੈਸੇ, ਕਿਸੇ ਨੇ ਕੁਛ ਦਾਨ ਕੀਤਾ ਹੈ। ਤਾਂ ਉਵੇਂ ਇਕੱਠੇ ਹੋ ਕੇ ਜੇ ਆਪਾਂ ਇਹ ਬਾਈ ਵਾਸਤੇ ਵੀ ਹੰਭਲਾ ਮਾਰ ਗਏ ਤਾਂ ਤਿਨਕੇ ਤਿਨਕੇ ਨਾਲ ਸਮੁੰਦਰ ਭਰ ਜਾਂਦਾ, ਜਿਵੇਂ ਕਹਿੰਦੇ ਬੂੰਦ ਬੂੰਦ ਨਾਲ, ਤੇ ਥੋੜ੍ਹੇ ਥੋੜ੍ਹੇ ਨਾਲ ਵੀ ਬਹੁਤ ਕੁਛ ਇਕੱਠਾ ਹੋ ਜਾਊਗਾ।
ਕਿਉਂਕਿ ਸਰਕਾਰਾਂ ਦਾ ਜਿਹੜਾ ਪ੍ਰੋਸੈਸ ਆ ਉਹ ਲੰਬਾ ਹੁੰਦਾ। ਤੁਸੀਂ ਜਾਓਗੇ ਡੀਸੀ ਸਾਹਿਬ ਕੋਲੇ, ਉਹ ਅੱਗੇ ਭੇਜਣਗੇ, ਸਰਕਾਰਾਂ ਦੇ ਹਨਾ ਸਿਸਟਮ ਹੁੰਦੇ ਆ। ਪਰਿਵਾਰ ਨੂੰ ਅੱਜ ਲੋੜ ਆ, ਹੋ ਸਕਦਾ ਸਵੇਰੇ ਜਿਹੜਾ ਦੁੱਧ ਮੁੱਲ ਲੈ ਕੇ ਆਉਣਾ ਜਾਂ ਰਾਸ਼ਨ ਲੈ ਕੇ ਆਉਣਾ, ਉਹਦੀ ਲੋੜ ਹੁੰਦੀ ਆ ਵੀ ਜੇ ਪਿੰਡ ਵਾਲੇ ਕਰਨ ਤਾਂ ਇਹ ਘੱਟੋ ਘੱਟ ਉਹਦੀ ਜਿਹੜਾ ਕੰਮ ਆ ਉਹ ਪੂਰਾ ਹੋ ਜਾਊਗਾ।
ਹਾਂ, ਤਾਂ ਦੇਖੋ ਬਾਈ, ਸਰਕਾਰ ਦਾ ਸਿਸਟਮ ਦਾ ਦੇਖੋ, ਅੱਜ ਕੁਛ ਆਪਾਂ ਕਰਨ ਲੱਗਦੇ ਹਾਂ ਤਾਂ ਹੋ ਸਕਦਾ 6 ਮਹੀਨਿਆਂ ਨੂੰ ਕੋਈ ਇਹਨਾਂ ਨੂੰ ਵਿੱਤੀ ਮਦਦ ਮਿਲੇ, ਪਰ ਜੇ ਪਿੰਡ ਲੈਵਲ ਤੇ ਇਕੱਠੇ ਹੋ ਕੇ ਤਾਂ ਅਸੀਂ 1-2 ਦਿਨ ਦੇ ਵਿੱਚ ਹੀ ਸਭ ਕੁਝ ਕਰ ਸਕਦੇ ਹਾਂ, ਜੇ ਪਿੰਡ ਲੈਵਲ ਤੇ ਅਸੀਂ ਚਾਹੀਏ ਤਾਂ। ਤੇ ਥੋੜ੍ਹੇ ਥੋੜ੍ਹੇ ਨਾਲ ਹੀ ਬਹੁਤ ਇਹਨਾਂ ਦੀ ਮਦਦ ਹੋ ਜੂਗੀ। ਅਸੀਂ ਵੀ ਸਾਰੇ ਯਾਨੀ ਕਿ ਰਾਏ ਮਸ਼ਵਰਾ ਕਰਦੇ ਹਾਂ ਆਪਦਾ, ਮੀਟਿੰਗ ਕਰਦੇ ਹਾਂ ਵੀ ਪਿੰਡ ਲੈਵਲ ਤੇ ਇਕੱਠ ਕਰਕੇ ਜਿਵੇਂ ਪਹਿਲਾਂ ਉਗਰਾਹੀ ਆਪਾਂ ਹੜ੍ਹ ਪੀੜਤਾਂ ਵਾਸਤੇ ਕੀਤੀ ਆ, ਤੇ ਇਹ ਬਾਈ ਵਾਸਤੇ ਕਰਕੇ ਥੋੜ੍ਹੇ ਥੋੜ੍ਹੇ ਨਾਲ ਇਹਨਾਂ ਦਾ ਆਪਾਂ ਕੋਈ ਭਾਰ ਹੌਲਾ ਕਰ ਸਕੀਏ।